ਚੱਲ ਚੱਲ, ਜਿੰਨਾ ਭੱਜ ਹੁੰਦਾ, ਸਿੱਧਾ ਇੱਧਰ ਮਿੱਟੀ ਦੇ ਵਿੱਚ। ਚੱਲ ਮੁੜਿਆ, ਉਹ ਵਾਪਸ ਆ, ਇੱਧਰ ਆ, ਵਾਪਸ ਭੱਜ ਆ ਜਾ। ਜਿੰਨਾ ਜ਼ੋਰ ਲੱਗਦਾ ਓਨਾ ਲਾ ਦੇ, ਪੂਰੇ ਜ਼ੋਰ ਨਾਲ। Very good, good sir.
ਪਾਪਾ ਚੱਲ ਤਨੇ ਲਾ ਦੋ।
ਐਕਸਰਸਾਈਜ਼ਾਂ। ਲਾਲ ਸਿਆਂ
ਤੋੜ ਦੇ
ਬਦਾਮਾਂ ਦੇ ਬੂਟੇ ਲੱਗ ਰਹੇ ਜੀ ਤੇ ਸਾਰਿਆਂ ਨੂੰ ਆ, ਮੈਨੂੰ ਤਾਂ ਇਹਨੂੰ ਦੇਖ ਕੇ, ਹਾਂਜੀ, ਇਹਨਾਂ ਨੂੰ, ਹਾਂ, ਸੰਤਰੇ ਤੋੜਦੇ ਲੱਗ ਗਏ ਪੁੱਤ ਆਪਾਂ ਨੂੰ, ਤੇ ਮੈਨੂੰ ਖੁਸ਼ੀ ਹੁੰਦੀ ਆ ਆਹ ਸਾਰਾ ਕੁਝ ਦੇਖ ਕੇ।
ਸੰਤਰੇ। ਸੰਤਰੇ ਲੱਗ।
ਅੱਜ ਬਦਾਮਾਂ ਦੇ ਟਰੀ, ਸੁੱਖ ਰੱਖੇ ਬਾਬਾ। Very nice. ਚੱਲ ਜ਼ੋਰ ਦੀ, ਚੱਲ ਚੱਲ, ਭੱਜ, ਚੱਲ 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 ਮਿੱਟੀ 'ਚ। ਗੁੱਡ। ਤੇ ਐਲਬਮ ਰੈਡੀ ਆ ਮਿੱਤਰੋ, ਆਹ ਦੇਖੋ, ਆ ਵੀ ਨਾਲ ਆਇਆ ਹੋਇਆ। ਹਜੇ ਦੋ ਤਿੰਨ ਘਰੇ ਰਹਿ ਗਏ ਸਾਡੇ। ਓਏ, ਕੱਲਾ ਨਵਾਬ ਆਇਆ, ਦੂਜੇ ਕਿੱਥੇ ਆ? ਡਾਲਰ ਡੂਡਲ
ਉੱਥੇ ਹੀ ਘਰੇ ਹੀ ਆ।
ਘਰੇ ਹੀ ਆ ਉਹ। ਆਈ ਲਵ ਮਾਈ ਪਿੰਡ। ਮੈਂ ਆਲਵੇਜ਼ ਕਹਿੰਦਾ ਹੁੰਦਾ ਕਿ ਤੁਸੀਂ ਆਪਦੇ ਘਰ ਦੇ ਵਿੱਚ ਬਾਰ ਨਾ ਬਣਾਓ, ਜਿੰਮ ਬਣਾਓ। ਉਹਦਾ ਤੁਹਾਨੂੰ ਇੱਕ ਰਿਜ਼ਲਟ ਦਿਖਾਉਣਾ ਹੈ। ਜੇ ਮੈਂ ਜਿੰਮ ਵੀ ਲਾ ਰਿਹਾ ਤੇ ਮੈਂ ਲਾ ਰਿਹਾ ਸੀ ਵਰਕਆਊਟ। ਇਹ ਮੇਰਾ ਜਿਹੜਾ ਹੈਗਾ ਪਲੇਸ ਹੈ, ਬੈਸਟ ਪਲੇਸ ਹੈ। ਚੱਲ ਚੱਲ, ਜਿੰਨਾ ਭੱਜ ਹੁੰਦਾ, ਸਿੱਧਾ ਇੱਧਰ ਮਿੱਟੀ ਦੇ ਵਿੱਚ। ਚੱਲ ਮੁੜਿਆ, ਉਹ ਵਾਪਸ ਆ, ਇੱਧਰ ਆ, ਵਾਪਸ ਭੱਜ ਆ ਜਾ। ਜਿੰਨਾ ਜ਼ੋਰ ਲੱਗਦਾ ਓਨਾ ਲਾ ਦੇ, ਪੂਰੇ ਜ਼ੋਰ ਨਾਲ। Very good, good sir.
ਪਾਪਾ ਚੱਲ ਤਨੇ ਲਾ ਦੋ।
ਐਕਸਰਸਾਈਜ਼ਾਂ। ਲਾਲ ਸਿਆਂ
ਤੋੜ ਦੇ
ਬਦਾਮਾਂ ਦੇ ਬੂਟੇ ਲੱਗ ਰਹੇ ਜੀ ਤੇ ਸਾਰਿਆਂ ਨੂੰ ਆ, ਮੈਨੂੰ ਤਾਂ ਇਹਨੂੰ ਦੇਖ ਕੇ, ਹਾਂਜੀ, ਇਹਨਾਂ ਨੂੰ, ਹਾਂ, ਸੰਤਰੇ ਤੋੜਦੇ ਲੱਗ ਗਏ ਪੁੱਤ ਆਪਾਂ ਨੂੰ, ਤੇ ਮੈਨੂੰ ਖੁਸ਼ੀ ਹੁੰਦੀ ਆ ਆਹ ਸਾਰਾ ਕੁਝ ਦੇਖ ਕੇ।
ਸੰਤਰੇ। ਸੰਤਰੇ ਲੱਗ।
ਅੱਜ ਬਦਾਮਾਂ ਦੇ ਟਰੀ, ਸੁੱਖ ਰੱਖੇ ਬਾਬਾ। Very nice. ਚੱਲ ਜ਼ੋਰ ਦੀ, ਚੱਲ ਚੱਲ, ਭੱਜ, ਚੱਲ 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 ਮਿੱਟੀ 'ਚ। ਗੁੱਡ। ਤੇ ਐਲਬਮ ਰੈਡੀ ਆ ਮਿੱਤਰੋ, ਆਹ ਦੇਖੋ, ਆ ਵੀ ਨਾਲ ਆਇਆ ਹੋਇਆ। ਹਜੇ ਦੋ ਤਿੰਨ ਘਰੇ ਰਹਿ ਗਏ ਸਾਡੇ। ਓਏ, ਕੱਲਾ ਨਵਾਬ ਆਇਆ, ਦੂਜੇ ਕਿੱਥੇ ਆ? ਡਾਲਰ ਡੂਡਲ
ਉੱਥੇ ਹੀ ਘਰੇ ਹੀ ਆ।
ਘਰੇ ਹੀ ਆ ਉਹ। ਆਈ ਲਵ ਮਾਈ ਪਿੰਡ। ਮੈਂ ਆਲਵੇਜ਼ ਕਹਿੰਦਾ ਹੁੰਦਾ ਕਿ ਤੁਸੀਂ ਆਪਦੇ ਘਰ ਦੇ ਵਿੱਚ ਬਾਰ ਨਾ ਬਣਾਓ, ਜਿੰਮ ਬਣਾਓ। ਉਹਦਾ ਤੁਹਾਨੂੰ ਇੱਕ ਰਿਜ਼ਲਟ ਦਿਖਾਉਣਾ ਹੈ। ਜੇ ਮੈਂ ਜਿੰਮ ਵੀ ਲਾ ਰਿਹਾ ਤੇ ਮੈਂ ਲਾ ਰਿਹਾ ਸੀ ਵਰਕਆਊਟ। ਇਹ ਮੇਰਾ ਜਿਹੜਾ ਹੈਗਾ ਪਲੇਸ ਹੈ, ਬੈਸਟ ਪਲੇਸ ਹੈ। ਚੱਲ ਚੱਲ, ਜਿੰਨਾ ਭੱਜ ਹੁੰਦਾ, ਸਿੱਧਾ ਇੱਧਰ ਮਿੱਟੀ ਦੇ ਵਿੱਚ। ਚੱਲ ਮੁੜਿਆ, ਉਹ ਵਾਪਸ ਆ, ਇੱਧਰ ਆ, ਵਾਪਸ ਭੱਜ ਆ ਜਾ। ਜਿੰਨਾ ਜ਼ੋਰ ਲੱਗਦਾ ਓਨਾ ਲਾ ਦੇ, ਪੂਰੇ ਜ਼ੋਰ ਨਾਲ। Very good, good sir.
ਪਾਪਾ ਚੱਲ ਤੈਨੂੰ ਆ ਦੋ।
ਐਕਸਰਸਾਈਜ਼ਾਂ। ਲਾਲ ਸਿਆਂ
ਹੋਰ ਵੀ
ਬਦਾਮਾਂ ਦੇ ਬੂਟੇ ਲੱਗ ਰਹੇ ਜੀ ਤੇ ਸਾਰਿਆਂ ਨੂੰ ਆ, ਮੈਨੂੰ ਤਾਂ ਇਹਨੂੰ ਦੇਖ ਕੇ। ਹਾਂਜੀ ਹਾਂਜੀ, ਇਹਨਾਂ ਨੂੰ ਹਾਂ ਸੰਤਰੇ ਤੋੜਦੇ ਲੱਗ ਗਏ ਪੁੱਤ ਆਪਾਂ ਨੂੰ, ਤੇ ਮੈਨੂੰ ਖੁਸ਼ੀ ਹੁੰਦੀ ਆ ਆਹ ਸਾਰਾ ਕੁਝ ਦੇਖ ਕੇ। ਅੱਜ ਬਦਾਮਾਂ ਦੀ ਟਰੀ, ਸੁੱਖ ਰੱਖੇ ਬਾਬਾ। Very nice. ਚੱਲ ਜ਼ੋਰ ਦੀ, ਚੱਲ ਚੱਲ, ਭੱਜ, ਚੱਲ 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 ਮਿੱਟੀ 'ਚ। ਗੁੱਡ। ਤੇ ਐਲਬਮ ਰੈਡੀ ਆ ਮਿੱਤਰੋ, ਆਹ ਦੇਖੋ, ਆ ਵੀ ਨਾਲ ਆਇਆ ਹੋਇਆ। ਹਜੇ ਦੋ ਤਿੰਨ ਘਰੇ ਰਹਿ ਗਏ ਸਾਡੇ। ਓਏ ਕੱਲਾ ਨਵਾਬ ਆਇਆ, ਦੂਜੇ ਕਿੱਥੇ ਆ? ਡਾਲਰ ਡੂਡਲ
ਉੱਥੇ ਹੀ ਘਰ ਆਈ ਆ।
ਘਰੇ ਹੀ ਆ ਉਹ। I love my
entertainment ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।